ਸਾਧ ਸੰਗਤ ਜੀ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਇੱਕ ਦਿਨ ਦੀ ਸੇਵਾ ਦਾ ਕਿੰਨਾ ਵੱਡਾ ਫਲ ਮਿਲ ਸਕਦਾ ਹੈ, ਉਹ ਅਸੀਂ ਅੱਜ ਸਰਵਣ ਕਰਾਂਗੇ। ਗੁਰੂ ਪਾਤਸ਼ਾਹ ਜੀ ਇੱਕ ਦਿਨ ਦੀ ਸੇਵਾ ਬਦਲੇ ਕਿਵੇਂ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਕਲੇਸ਼ ਕੱਟ ਦਿੰਦੇ ਨੇ, ਕਿਵੇਂ ਗੁਰੂ ਮਹਾਰਾਜ ਇੱਕ ਦਿਨ ਦੀ ਸੇਵਾ ਬਦਲੇ ਕਿਸੇ ਨੂੰ ਰਾਜ ਦੇ ਸਕਦੇ ਨੇ। ਸੋ ਅੱਜ ਦੀ ਸਾਖੀ ਹੈ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੀ। ਜਦੋਂ ਗੁਰੂ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਤਾਲ ਪਟਵਾ ਰਹੇ ਸਨ, ਤਾਂ ਗੁਰੂ ਮਹਾਰਾਜ ਜੀ ਸਰੋਵਰ ਦੇ ਆਸ-ਪਾਸ ਇੱਕ ਨਗਰੀ ਵਸਾ ਰਹੇ ਸਨ, ਜਿੱਥੇ ਹਰ ਬਿਰਾਦਰੀ, ਹਰ ਤਰ੍ਹਾਂ ਦਾ ਕਾਰੀਗਰ ਰਹਿੰਦਾ ਸੀ। ਉਹ ਬਾਜ਼ਾਰ ਸਾਧ ਸੰਗਤ ਜੀ ਅੱਜ ਵੀ ਉੱਥੇ ਮੌਜੂਦ ਹੈ। ਸਾਧ ਸੰਗਤ ਜੀ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ 7 ਸਾਲ ਗੁਰਤਾ ਗੱਦੀ ਤੇ ਰਹੇ ਤੇ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਕਾਰਜ ਬਹੁਤ ਵੱਡੇ ਕਰਨੇ ਸੀ। ਤਾਂ ਇੱਕ ਦਿਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਹੁਕਮ ਕੀਤਾ, ਬਾਬਾ ਬੁੱਢਾ ਸਾਹਿਬ ਜੀਓ, ਸਮਾਂ ਥੋੜ੍ਹਾ ਹੈ ਤੇ ਕਾਰਜ ਬਹੁਤ ਵੱਡਾ ਹੈ। ਸਿੱਖ ਸੇਵਾ ਕਰਦੇ ਨੇ, ਪਰ ਨਾਲ ਦੇ ਨਾਲ ਅਸੀਂ ਕੁਝ ਦਿਹਾੜੀ ਤੇ ਵੀ ਰੱਖ ਲੈਂਦੇ ਹਾਂ। ਉਹਨਾਂ ਨੂੰ ਅਸੀਂ ਉਹਨਾਂ ਦੀ ਦਿਹਾੜੀ ਦੇ ਦਿਆ ਕਰਾਂਗੇ। ਸੋ ਸਾਧ ਸੰਗਤ ਜੀ, ਜਿੱਥੇ ਸਿੱਖ ਸੇਵਾ ਕਰਦੇ, ਤਾਂ ਉੱਥੇ ਕੁਝ ਦਿਹਾੜੀਦਾਰ ਸਵੇਰੇ ਆਂਦੇ ਤੇ ਸ਼ਾਮ ਤੱਕ ਦਿਹਾੜੀ ਕਰਦੇ ਤੇ ਸ਼ਾਮ ਨੂੰ ਆਪਣੀ ਦਿਹਾੜੀ ਲੈ ਕੇ ਚਲੇ ਜਾਂਦੇ। ਹਰ ਰੋਜ਼ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਦਿਹਾੜੀਦਾਰਾਂ ਨੂੰ ਸ਼ਾਮ ਨੂੰ ਦਿਹਾੜੀ ਦਿੰਦੇ। ਉਹਨਾਂ ਦਿਹਾੜੀਦਾਰਾਂ ਦੇ ਵਿੱਚ ਇੱਕ ਨੂਰਾ ਮੁਸਲਮਾਨ ਦਾ ਵਿਅਕਤੀ ਸੀ। ਉਹ ਵੀ ਆਪਣੀ ਦਿਹਾੜੀ ਕਰਨ ਆਂਦਾ ਸੀ। ਉਹ ਹਰ ਰੋਜ਼ ਆਪਣੀ ਖੋਤੀ ਤੇ ਗੱਡਾ ਲੈ ਕੇ ਆਂਦਾ ਤੇ ਨੂਰਦੀਨ ਦੀ ਸਰਾਂ ਤੋਂ ਨਾਨਕਸ਼ਾਹੀ ਇੱਟਾਂ ਆਪਣੇ ਗੱਡੇ ਵਿੱਚ ਭਰਦਾ, ਕਦੀ ਗਾਰਾ ਭਰਦਾ ਤੇ ਅੰਮ੍ਰਿਤਸਰ ਸਾਹਿਬ ਲੈ ਕੇ ਆਂਦਾ। ਹਰ ਰੋਜ਼ ਉਹ ਇਸੇ ਤਰ੍ਹਾਂ ਦਿਹਾੜੀ ਕਰਦਾ ਤੇ ਸ਼ਾਮ ਨੂੰ ਆਪਣੀ ਦਿਹਾੜੀ ਲੈ ਜਾਂਦਾ। ਇੱਕ ਦਿਨ ਉਹ ਸੋਚਣ ਲੱਗਾ ਵੀ ਮੈਂ ਹਰ ਰੋਜ਼ ਆਪਣੀ ਦਿਹਾੜੀ ਕਰਦਾ, ਦਿਹਾੜੀ ਲੈ ਕੇ ਜਾਨਾ, ਲੇਕਿਨ ਮੇਰੇ ਘਰ ਦੇ ਵਿੱਚ ਦੁੱਖ ਦਲਿੱਦਰ ਉਸੇ ਤਰ੍ਹਾਂ ਹੈ, ਕੁਝ ਬਦਲਿਆ ਨਹੀਂ। ਪਰ ਇਹਨਾਂ ਸਿੱਖਾਂ ਨੂੰ ਵੇਖੋ, ਇਹ ਮੁਫਤ ਵਿੱਚ ਸੇਵਾ ਕਰਦੇ ਨੇ, ਇਹ ਦਿਹਾੜੀ ਨਹੀਂ ਲੈਂਦੇ, ਸਗੋਂ ਇਹ ਸੇਵਾ ਕਰਦੇ ਨੇ ਤੇ ਗੁਰੂ ਸਾਹਿਬ ਜੀ ਤੋਂ ਖੁਸ਼ੀਆਂ ਲੈ ਕੇ ਜਾਂਦੇ ਨੇ। ਇਹਨਾਂ ਦੇ ਚਿਹਰੇ ਵੇਖ ਕੇ ਐਂ ਲੱਗਦਾ ਹੈ, ਇਹਨਾਂ ਦੇ ਹਿਰਦਿਆਂ ਵਿੱਚ ਖੁਸ਼ੀ ਹੈ, ਇਹਨਾਂ ਦੇ ਚਿਹਰਿਆਂ ਤੇ ਨੂਰ ਹੈ, ਇਹ ਖੁਸ਼ ਲੱਗਦੇ ਨੇ, ਇਹਨਾਂ ਦੇ ਘਰ ਵੀ ਸੁਖੀ ਹੋਣਗੇ। ਮੈਂ ਵੀ ਇੱਕ ਦਿਨ ਸੇਵਾ ਕਰਾਂ।
ਨੂਰਾ ਮੁਸਲਮਾਨ ਹਰ ਰੋਜ਼ ਦਿਹਾੜੀ ਕਰਦਾ ਸੀ। ਹੁਣ ਜਦੋਂ ਅਗਲੇ ਦਿਨ ਆਇਆ, ਅੱਜ ਦੇ ਦਿਨ ਉਸਨੇ ਦਿਹਾੜੀ ਨਹੀਂ ਲੈਣੀ ਆਪਣੀ। ਅੱਜ ਉਸਨੇ ਸੋਚਿਆ ਵੀ ਮੈਂ ਅੱਜ ਸੇਵਾ ਕਰਾਂਗਾ। ਉਹ ਉਸੇ ਤਰੀਕੇ ਆਪਣੇ ਗੱਡੇ ਤੇ ਇੱਟਾਂ ਢੋਵੇ, ਗਾਰਾ ਢੋਂਦਾ ਸੀ ਤੇ ਨੂਰਦੀਨ ਦੀ ਸਰਾਂ ਤੋਂ, ਜਿੱਥੇ ਗੁਰੂ ਸਾਹਿਬ ਜੀ ਤਾਲ ਪਟਵਾ ਰਹੇ ਸਨ, ਉੱਥੇ ਲੈ ਕੇ ਆਂਦਾ ਸੀ। ਉਸਨੇ ਇਹ ਨਹੀਂ ਸੋਚਿਆ ਵੀ ਮੈਂ ਅੱਜ ਦਿਹਾੜੀ ਨਹੀਂ ਲੈਣੀ ਤਾਂ ਮੈਂ ਮਿਹਨਤ ਘੱਟ ਕਰਦਾ। ਸਗੋਂ ਉਸਨੇ ਮਿਹਨਤ ਬਰਾਬਰ ਦੀ ਕੀਤੀ। ਜਿੰਨੀ ਮਿਹਨਤ ਕਰ ਸਕਦਾ ਸੀ, ਉਤਨੀ ਮਿਹਨਤ ਕੀਤੀ ਤੇ ਪਿਆਰ ਨਾਲ ਦਿਲੋਂ ਸੇਵਾ ਕਰਦਾ ਰਿਹਾ। ਸ਼ਾਮ ਨੂੰ ਸਾਧ ਸੰਗਤ ਜੀ, ਉੱਥੇ ਦਾ ਨਿਯਮ ਸੀ, ਬਾਬਾ ਬੁੱਢਾ ਸਾਹਿਬ ਜੀ ਹਰ ਰੋਜ਼ ਦਿਹਾੜੀਦਾਰਾਂ ਨੂੰ ਇੱਕ ਲਾਈਨ ਵਿੱਚ ਖੜ੍ਹਾ ਕੇ ਸਭ ਨੂੰ ਉਹਨਾਂ ਦੀ ਮਾਇਆ ਦੇ ਦਿੰਦੇ, ਦਿਨ ਦੀ ਦਿਹਾੜੀ ਦੇ ਦਿੰਦੇ। ਨੂਰਾ ਮੁਸਲਮਾਨ ਹਰ ਰੋਜ਼ ਉਸੀ ਲਾਈਨ ਵਿੱਚ ਖੜ੍ਹ ਕੇ ਆਪਣੀ ਦਿਹਾੜੀ ਲੈ ਕੇ ਚਲਿਆ ਜਾਂਦਾ। ਲੇਕਿਨ ਉੱਥੇ ਇੱਕ ਲਾਈਨ ਹੋਰ ਹੁੰਦੀ ਸੀ, ਜਿਨ੍ਹਾਂ ਦੇ ਵਿੱਚ ਉਹ ਸਿੱਖ ਸੇਵਕ ਖੜ੍ਹਦੇ ਸੀ, ਜਿਹੜੇ ਗੁਰੂ ਸਾਹਿਬ ਜੀ ਦੀ ਸੇਵਾ ਕਰਦੇ ਸੀ। ਉਹ ਗੁਰੂ ਸਾਹਿਬ ਜੀ ਤੋਂ ਪ੍ਰਸ਼ਾਦ ਲੈ ਕੇ ਤੇ ਗੁਰੂ ਮਹਾਰਾਜ ਜੀ ਤੋਂ ਖੁਸ਼ੀਆਂ ਲੈ ਕੇ ਚਲੇ ਜਾਂਦੇ। ਅੱਜ ਨੂਰਾ ਮੁਸਲਮਾਨ ਦਿਹਾੜੀਦਾਰਾਂ ਦੀ ਲਾਈਨ ਵਿੱਚ ਨਹੀਂ ਖੜ੍ਹਿਆ, ਸਗੋਂ ਉਹ ਤਾਂ ਉਸ ਲਾਈਨ ਵਿੱਚ ਜਾ ਖਲੋਤਾ, ਜਿਸ ਲਾਈਨ ਦੇ ਵਿੱਚ ਸਿੱਖ ਸੇਵਕ ਖੜ੍ਹਦੇ ਸਨ। ਜਦੋਂ ਉਹਦੀ ਵਾਰੀ ਆਈ ਤਾਂ ਗੁਰੂ ਮਹਾਰਾਜ ਜੀ ਨੇ ਉਸਦੇ ਚਿਹਰੇ ਵੱਲ ਵੇਖਿਆ। ਮਹਾਰਾਜ ਕਹਿੰਦੇ, "ਤੂੰ ਤਾਂ ਦਿਹਾੜੀ ਕਰਦਾ ਹੈ।" ਉਹ ਨੂਰਾ ਮੁਸਲਮਾਨ ਕਹਿੰਦਾ, "ਮਹਾਰਾਜ, ਹਾਂ, ਮੈਂ ਦਿਹਾੜੀ ਕਰਦਾ, ਪਰ ਮੈਂ ਅੱਜ ਆਪ ਜੀ ਦੇ ਕੋਲੋਂ ਦਿਹਾੜੀ ਨਹੀਂ ਲੈਣੀ। ਮੈਂ ਅੱਜ ਆਪ ਜੀ ਦੇ ਕੋਲੋਂ ਪਿਆਰ ਲੈ ਕੇ ਜਾਣਾ ਹੈ। ਮਹਾਰਾਜ, ਮੇਰੇ ਘਰ ਦੇ ਵਿੱਚ ਬਹੁਤ ਦੁੱਖ, ਕਲੇਸ਼ ਅਤੇ ਦਲਿੱਦਰ ਹੈ, ਬਹੁਤ ਪਰੇਸ਼ਾਨੀਆਂ ਨੇ। ਕਿਰਪਾ ਕਰਕੇ ਮਹਾਰਾਜ, ਇਹਨਾਂ ਨੂੰ ਕੱਟੋ।" ਗੁਰੂ ਮਹਾਰਾਜ ਜੀ ਨੇ ਨੂਰਾ ਮੁਸਲਮਾਨ ਦੀ ਤਲੀ ਤੇ ਪ੍ਰਸ਼ਾਦ ਰੱਖਿਆ ਅਤੇ ਆਖਿਆ, "ਜਾ ਨੂਰਿਆ, ਤੇਰੀ ਅੱਜ ਇੱਕ ਦਿਨ ਦੀ ਸੇਵਾ ਗੁਰੂ ਨਾਨਕ ਦੇ ਘਰ ਪ੍ਰਵਾਨ ਹੁੰਦੀ ਹੈ। ਤੇਰੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ। ਤੇਰੇ ਦੁੱਖ, ਦਲਿੱਦਰ, ਪਰੇਸ਼ਾਨੀਆਂ ਸਭ ਕੱਟੀਆਂ ਜਾਣਗੀਆਂ।" ਮਹਾਰਾਜ ਕਹਿੰਦੇ, "ਤੂੰ ਅੱਜ ਦਿਹਾੜੀ ਨਹੀਂ ਲਿੱਤੀ, ਤੂੰ ਅੱਜ ਸੇਵਾ ਕੀਤੀ ਹੈ, ਪਰ ਤੇਰੇ ਮਨ ਵਿੱਚ ਇਹ ਨਹੀਂ ਆਇਆ ਕਿ ਅੱਜ ਮੈਂ ਦਿਹਾੜੀ ਨਹੀਂ ਲੈਣੀ ਤਾਂ ਮੈਂ ਮਿਹਨਤ ਘੱਟ ਕਰਾਂ। ਸਗੋਂ ਤੂੰ ਇਮਾਨਦਾਰੀ ਦੇ ਨਾਲ ਮਿਹਨਤ ਉਨੀ ਕਰਦਾ ਰਿਹਾ। ਮਹਾਰਾਜ ਕਹਿੰਦੇ, ਇਹ ਤੇਰੀ ਸੇਵਾ ਗੁਰੂ ਨਾਨਕ ਦੇ ਘਰ ਪ੍ਰਵਾਨ ਹੁੰਦੀ ਹੈ ਤੇ ਇੱਕ ਵਕਤ ਆਏਗਾ, ਤੇਰੀ ਇੱਕ ਦਿਨ ਦੀ ਸੇਵਾ ਤੈਨੂੰ ਰਾਜ ਦੇਗੀ। ਸਾਧ ਸੰਗਤ ਜੀ, ਨੂਰਾ ਮੁਸਲਮਾਨ ਨੇ ਰਾਜ ਨਹੀਂ ਸੀ ਮੰਗਿਆ।
ਨੂਰਾ ਮੁਸਲਮਾਨ ਤਾਂ ਕਹਿੰਦਾ ਸੀ, ਮਹਾਰਾਜ, ਕਿਰਪਾ ਕਰਕੇ ਮੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਦਿਓ, ਦੁੱਖ, ਕਲੇਸ਼, ਦਲਿੱਦਰ ਖਤਮ ਕਰ ਦਿਓ, ਪਰੇਸ਼ਾਨੀਆਂ ਖਤਮ ਕਰ ਦਿਓ। ਮਹਾਰਾਜ ਜੀ ਨੇ ਉਹ ਦੁੱਖ ਦਰਦ ਖਤਮ ਤਾਂ ਕਰ ਦਿੱਤੇ, ਨਾਲ ਹੀ ਨਾਲ ਉਸ ਨੂੰ ਰਾਜ ਵੀ ਬਖਸ਼ ਦਿੱਤਾ। ਸਾਧ ਸੰਗਤ ਜੀ, ਪ੍ਰੇਮ ਨਾਲ ਕੀਤੀ ਹੋਈ ਸੇਵਾ ਭਾਵੇਂ ਇੱਕ ਦਿਨ ਦੀ ਕਿਉਂ ਨਾ ਹੋਵੇ, ਕਿੰਨੀ ਫਲੀਭੂਤ ਹੁੰਦੀ ਹੈ। ਅੱਜ ਨੂਰਾ ਮੁਸਲਮਾਨ ਦੀ ਇਹ ਸਾਖੀ ਸੁਣ ਕੇ ਸਾਨੂੰ ਸਮਝ ਲੱਗ ਜਾਏਗਾ। ਨੂਰਾ ਮੁਸਲਮਾਨ ਬਹੁਤ ਪ੍ਰਸੰਨ ਹੁੰਦਾ ਹੈ। ਮਹਾਰਾਜ ਕਹਿੰਦੇ ਨੇ, ਤੇਰੀ ਅੱਜ ਇਹ ਇੱਕ ਦਿਨ ਦੀ ਪ੍ਰੇਮ ਨਾਲ ਕੀਤੀ ਹੋਈ ਸੇਵਾ ਤੈਨੂੰ ਇੱਕ ਦਿਨ ਰਾਜ ਦੇਗੀ। ਹੁਣ ਸਾਧ ਸੰਗਤ ਜੀ, ਨੂਰਾ ਮੁਸਲਮਾਨ ਬਹੁਤ ਪ੍ਰਸੰਨ ਚਿੱਤ ਹੋ ਕੇ ਗੁਰੂ ਸਾਹਿਬ ਜੀ ਤੋਂ ਵਿਦਾਇਗੀ ਲੈ ਕੇ ਪਰਕਰਮਾ ਤੋਂ ਬਾਹਰ ਚਲੇ ਜਾਂਦਾ ਹੈ। ਜਦੋਂ ਉਹ ਬਾਹਰ ਜਾਂਦਾ ਹੈ, ਉਹ ਆਪਣੀ ਖੋਤੀ ਨੂੰ ਪੇੜ ਨਾਲੋਂ ਖੋਲ੍ਹਦਾ ਹੈ ਤੇ ਆਪਣੇ ਗੱਡੇ ਨੂੰ ਖੋਤੀ ਨਾਲ ਜੋੜਨ ਲੱਗਦਾ ਹੈ। ਜਦੋਂ ਉਹ ਬਹਿ ਕੇ ਜਾਣ ਲੱਗਦਾ ਹੈ ਤਾਂ ਉਹਦੇ ਮਨ ਵਿੱਚ ਆਂਦਾ ਹੈ, ਨੂਰਿਆ, ਤੂੰ ਬਹੁਤ ਮਤਲਬੀ ਹੈ। ਜਿਸ ਖੋਤੀ ਨੇ ਤੇਰੀ ਇੰਨੀ ਮਦਦ ਕੀਤੀ, ਤੇਰੇ ਕੰਮ ਦੇ ਵਿੱਚ ਦਿਨ ਰਾਤ ਸੁੱਕੀ ਘਾਹ ਖਾ ਕੇ ਤੇਰੇ ਨਾਲ ਮਿਹਨਤ ਕਰਦੀ ਰਹੀ, ਤੇਰਾ ਭਾਰ ਢੋਂਦੀ ਰਹੀ, ਤੇਰੇ ਬੱਚੇ ਪਾਲਦੀ ਰਹੀ, ਤੇਰਾ ਘਰ ਪਰਿਵਾਰ ਪਾਲਦੀ ਰਹੀ, ਤੂੰ ਉਹਦੇ ਵਾਸਤੇ ਤਾਂ ਕੁਝ ਵੀ ਨਹੀਂ ਮੰਗਿਆ। ਤੂੰ ਜੋ ਵੀ ਮੰਗਿਆ, ਆਪਣੇ ਵਾਸਤੇ ਮੰਗਿਆ, ਆਪਣੇ ਪਰਿਵਾਰ ਵਾਸਤੇ ਮੰਗਿਆ, ਪਰ ਇਸ ਜਾਨਵਰ ਵਾਸਤੇ, ਆਪਣੀ ਖੋਤੀ ਵਾਸਤੇ ਤੂੰ ਕੁਝ ਵੀ ਨਹੀਂ ਮੰਗਿਆ। ਨੂਰਾ ਮੁਸਲਮਾਨ ਆਪਣੀ ਖੋਤੀ ਤੇ ਗੱਡੇ ਨੂੰ ਉੱਥੇ ਹੀ ਖੜ੍ਹਾ ਦਿੰਦਾ ਹੈ ਤੇ ਵਾਪਿਸ ਪਰਕਰਮਾ ਵਿੱਚ ਜਾਂਦਾ ਹੈ। ਗੁਰੂ ਮਹਾਰਾਜ ਜੀ ਪਰਕਰਮਾ ਦੇ ਵਿੱਚੋਂ ਜਾ ਰਹੇ ਸਨ। ਨੂਰਾ ਮੁਸਲਮਾਨ ਦੇ ਕੱਪੜੇ ਗੰਦੇ ਸੀ। ਉਹਨੇ ਆਪਣੇ ਮੋਢੇ ਤੇ ਰੱਖਿਆ ਪਰਨਾ ਗਲ ਵਿੱਚ ਪਾਇਆ ਤੇ ਹੱਥ ਜੋੜ ਕੇ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਕਹਿਣ ਲੱਗਾ, ਮਹਾਰਾਜ, ਮੇਰੇ ਤੋਂ ਇੱਕ ਬਹੁਤ ਵੱਡੀ ਗਲਤੀ ਹੋ ਗਈ। ਮਹਾਰਾਜ ਕਹਿੰਦੇ, ਕੀ ਗਲਤੀ ਹੋ ਗਈ? ਉਹ ਕਹਿੰਦਾ, ਮਹਾਰਾਜ, ਮੈਂ ਆਪਣੇ ਵਾਸਤੇ ਸਭ ਕੁਝ ਮੰਗ ਲਿਆ, ਲੇਕਿਨ ਉਸ ਵਾਸਤੇ ਨਹੀਂ ਮੰਗਿਆ ਜਿਸ ਨੇ ਮੇਰੀ ਇੰਨੀ ਮਦਦ ਕੀਤੀ, ਜੋ ਮੇਰੇ ਵਾਸਤੇ ਦਿਨ ਰਾਤ ਕੰਮ ਕਰਦੀ ਰਹੀ, ਮੇਰੀ ਖੋਤੀ ਵਾਸਤੇ। ਉਸਨੇ ਮੇਰਾ ਪਰਿਵਾਰ ਪਾਲਿਆ, ਉਸਨੇ ਮੇਰੇ ਬੱਚੇ ਪਾਲੇ, ਉਸਨੇ ਮੇਰਾ ਭਾਰ ਢੋਇਆ। ਮਹਾਰਾਜ, ਮੈਂ ਉਹਦੇ ਵਾਸਤੇ ਨਹੀਂ ਕੁਝ ਮੰਗਿਆ। ਮਹਾਰਾਜ, ਕਿਰਪਾ ਕਰਕੇ ਉਸ ਤੇ ਵੀ ਬਖਸ਼ਿਸ਼ ਕਰੋ। ਧੰਨ ਗੁਰੂ ਰਾਮਦਾਸ ਸਾਹਿਬ ਜੀ ਨੂਰਾ ਮੁਸਲਮਾਨ ਦੀ ਗੱਲ ਸੁਣ ਕੇ ਬਹੁਤ ਪ੍ਰਸੰਨ ਹੁੰਦੇ ਨੇ। ਮਹਾਰਾਜ ਕਹਿੰਦੇ, ਨੂਰਿਆ, ਤੂੰ ਪਹਿਲਾ ਬੰਦਾ ਹੈ ਜਿਸ ਨੇ ਆਪਣੇ ਜਾਨਵਰ ਵਾਸਤੇ ਵੀ ਕੁਝ ਮੰਗਿਆ ਹੈ। ਨਹੀਂ ਤਾਂ ਲੋਕ ਸਿਰਫ ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ ਮੰਗਦੇ ਨੇ, ਪਰ ਤੂੰ ਤਾਂ ਆਪਣੇ ਜਾਨਵਰ ਵਾਸਤੇ ਵੀ ਮੰਗਿਆ।
ਮਹਾਰਾਜ ਕਹਿੰਦੇ, ਜਾ, ਤੇਰੇ ਤੇ ਵੀ ਬਖਸ਼ਿਸ਼ਾਂ ਕੀਤੀਆਂ, ਤੇਰੀ ਖੋਤੀ ਤੇ ਵੀ ਬਖਸ਼ਿਸ਼ ਕੀਤੀ। ਨੂਰਾ ਮੁਸਲਮਾਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਰੋ ਪਿਆ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਸੀਸ ਝੁਕਾ ਕੇ ਉੱਥੋਂ ਚਲਾ ਗਿਆ। ਵਕਤ ਆਇਆ, ਹੌਲੀ ਹੌਲੀ ਉਹਦੇ ਘਰ ਦੇ ਵਿੱਚੋਂ ਦੁੱਖ, ਦਰਦ, ਕਲੇਸ਼, ਪਰੇਸ਼ਾਨੀਆਂ, ਤੰਗੀਆਂ ਸਭ ਚਲੇ ਗਈਆਂ। ਹੁਣ ਨੂਰਾ ਮੁਸਲਮਾਨ ਸੁਖੀ ਵਸਦਾ ਹੈ ਤੇ ਇਸ ਤਰ੍ਹਾਂ ਉਹ ਨੂਰਾ ਮੁਸਲਮਾਨ ਆਪਣੀ ਜ਼ਿੰਦਗੀ ਬਤੀਤ ਕਰ ਲੈਂਦਾ ਹੈ। ਸਾਧ ਸੰਗਤ ਜੀ, ਇਹ ਸਾਰੀ ਸਾਖੀ ਸੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਵੇਲੇ ਦੀ। ਇਹ ਸਾਖੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਵੇਲੇ ਵੀ ਆਉਂਦੀ ਹੈ। ਹੁਣ ਉਹ ਕਿਵੇਂ ਆਉਂਦੀ ਹੈ, ਇਹ ਸੁਣੋ। ਹਲੇ ਗੁਰੂ ਪਾਤਸ਼ਾਹ ਜੀ ਦਾ ਇੱਕ ਬਚਨ ਪੂਰਾ ਹੋਣਾ ਹੈ। ਨੂਰਿਆ, ਤੈਨੂੰ ਇੱਕ ਦਿਨ ਦੀ ਸੇਵਾ ਰਾਜ ਦੇਗੀ। ਸੋ ਇਹ ਬਚਨ ਕਿਵੇਂ ਪੂਰਾ ਹੁੰਦਾ ਹੈ, ਉਹ ਸੁਣੋ। ਹੁਣ ਸਾਧ ਸੰਗਤ ਜੀ, ਜਦੋਂ ਕਲਗੀਧਰ ਮਹਾਰਾਜ ਜੀ ਨੇ ਸਰਬੰਸ ਵਾਰ ਦਿੱਤਾ, ਗੁਰੂ ਮਹਾਰਾਜ ਜੀ ਸ੍ਰੀ ਦਮਦਮਾ ਸਾਹਿਬ ਗਏ ਤੇ ਜਦੋਂ ਗੁਰੂ ਮਹਾਰਾਜ ਜੀ ਨੇ ਜ਼ਫਰਨਾਮਾ ਲਿਖ ਕੇ ਔਰੰਗਜ਼ੇਬ ਨੂੰ ਭੇਜਿਆ ਤਾਂ ਔਰੰਗਜ਼ੇਬ ਜ਼ਫਰਨਾਮਾ ਪੜ੍ਹ ਕੇ ਮਰ ਗਿਆ। ਔਰੰਗਜ਼ੇਬ ਤੋਂ ਬਾਅਦ ਉਹ ਰਾਜ ਬਹਾਦਰ ਸ਼ਾਹ ਨੂੰ ਮਿਲਣਾ ਸੀ, ਲੇਕਿਨ ਬਹੁਤ ਸਾਰੇ ਰਾਜੇ ਬਹਾਦਰ ਸ਼ਾਹ ਦੇ ਵੈਰੀ ਬਣ ਗਏ। ਗੁਰੂ ਮਹਾਰਾਜ ਜਦੋਂ ਦਮਦਮਾ ਸਾਹਿਬ ਤੋਂ ਨੰਦੇੜ ਵੱਲ ਜਾ ਰਹੇ ਸਨ ਤਾਂ ਬਹਾਦਰ ਸ਼ਾਹ ਰਸਤੇ ਵਿੱਚ ਗੁਰੂ ਸਾਹਿਬ ਜੀ ਨੂੰ ਮਿਲਦਾ ਹੈ। ਕਹਿੰਦਾ, ਮਹਾਰਾਜ, ਮੇਰੇ ਪਿਤਾ ਦੀਆਂ ਭੁੱਲਾਂ ਨਾ ਚਿਤਾਰਿਓ, ਕਿਰਪਾ ਕਰਕੇ ਮਹਾਰਾਜ, ਇਸ ਦੇਸ਼ ਦਾ ਰਾਜ ਮੈਨੂੰ ਬਖਸ਼ੋ। ਤਾਂ ਗੁਰੂ ਮਹਾਰਾਜ ਜੀ ਉਸ ਨੂੰ ਬਚਨ ਕਰਦੇ ਨੇ, ਤੈਨੂੰ ਇਹ ਰਾਜ ਦਵਾ ਦਿਆਂਗੇ, ਲੇਕਿਨ ਇੱਕ ਸ਼ਰਤ ਹੈ। ਬਹਾਦਰ ਸ਼ਾਹ ਕਹਿੰਦਾ, ਮਹਾਰਾਜ, ਕੀ ਸ਼ਰਤ ਹੈ? ਤਾਂ ਗੁਰੂ ਮਹਾਰਾਜ ਕਹਿੰਦੇ, ਸਾਨੂੰ ਕੁਝ ਬੰਦੇ ਚਾਹੀਦੇ ਨੇ ਜਿਨ੍ਹਾਂ ਨੇ ਵਧੀਕੀਆਂ ਕੀਤੀਆਂ ਨੇ। ਪਹਿਲੇ ਤਾਂ ਸਾਨੂੰ ਉਹ ਸ਼ਾਸ਼ਲ ਬੇਗ, ਬਾਸ਼ਲ ਬੇਗ ਚਾਹੀਦੇ ਨੇ, ਜਿਨ੍ਹਾਂ ਨੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਸਾਹ ਦੀਆਂ ਰਗਾਂ ਵੱਢੀਆਂ, ਜਿਨ੍ਹਾਂ ਨੇ ਨੀਹਾਂ ਵਿੱਚ ਚੁਣਿਆ। ਮਹਾਰਾਜ ਕਹਿੰਦੇ, ਇਹ ਸ਼ਾਸ਼ਲ ਬੇਗ, ਬਾਸ਼ਲ ਬੇਗ ਸਾਡੇ ਹਵਾਲੇ ਕਰ। ਫਿਰ ਤੇਰੇ ਰਾਜ ਵਿੱਚ ਇੱਕ ਵਜ਼ੀਰ ਖਾਨ ਹੈ, ਉਸਨੇ ਬਹੁਤ ਵੱਡਾ ਪਾਪ ਕਮਾਇਆ ਹੈ, ਉਹ ਵੀ ਸਾਡੇ ਹਵਾਲੇ ਕਰ। ਇਹ ਸਰਹੰਦ ਦਾ ਨਵਾਬ ਸਾਨੂੰ ਚਾਹੀਦਾ ਹੈ। ਤੇ ਤੀਜਾ ਮੁਸਲਮਾਨ ਫਕੀਰ, ਸਡੌਰੇ ਦੇ ਫਕੀਰ ਬਾਬਾ ਬੁੱਧੂ ਸ਼ਾਹ ਜੀ ਦਾ ਜਿਸ ਨੇ ਕਤਲ ਕੀਤਾ ਹੈ, ਉਹ ਸਡੋਰੇ ਦਾ ਨਵਾਬ ਸਾਨੂੰ ਚਾਹੀਦਾ ਹੈ। ਉਹ ਸਡੋਰੇ ਦਾ ਨਵਾਬ ਇੰਨਾ ਜ਼ੁਲਮੀ ਹੈ, ਜਿਸ ਨੇ ਇੱਕ ਬੰਦਗੀ ਕਰਨ ਵਾਲੇ ਫਕੀਰ ਦਾ ਕਤਲ ਕਰ ਦਿੱਤਾ। ਮਹਾਰਾਜ ਕਹਿੰਦੇ, ਸਾਨੂੰ ਇਹ ਚਾਰੇ ਬੰਦੇ ਚਾਹੀਦੇ ਨੇ।
ਬਹਾਦਰ ਸ਼ਾਹ ਕਹਿੰਦਾ, ਮਹਾਰਾਜ, ਇਹ ਚਾਰੇ ਬੰਦੇ ਮੈਂ ਤੁਹਾਡੇ ਹਵਾਲੇ ਕਰ ਦਿਆਂਗਾ, ਬਸ ਆਪ ਕਿਰਪਾ ਕਰਕੇ ਮੇਰੀ ਮਦਦ ਕਰੋ। ਸਾਧ ਸੰਗਤ ਜੀ, ਕਲਗੀਧਰ ਮਹਾਰਾਜ ਜੀ ਨੇ ਆਪਣੀਆਂ ਫੌਜਾਂ ਭੇਜੀਆਂ ਤੇ ਬਹਾਦਰ ਸ਼ਾਹ ਨੂੰ ਜਿਤਾ ਕੇ ਬਹਾਦਰ ਸ਼ਾਹ ਨੂੰ ਰਾਜ ਦਵਾਇਆ। ਜਦੋਂ ਬਹਾਦਰ ਸ਼ਾਹ ਨੂੰ ਰਾਜ ਦੇ ਦਿੱਤਾ ਤਾਂ ਗੁਰੂ ਪਾਤਸ਼ਾਹ ਜੀ ਨੰਦੇੜ ਵੱਲ ਚੱਲ ਪਏ। ਬਹਾਦਰ ਸ਼ਾਹ ਗੁਰੂ ਮਹਾਰਾਜ ਜੀ ਨੂੰ ਆਗਰੇ ਵਿੱਚ ਮਿਲਿਆ। ਉਸਨੇ ਗੁਰੂ ਸਾਹਿਬ ਜੀ ਨੂੰ ਕੀਮਤੀ ਦੁਸ਼ਾਲੇ ਸੁਗਾਤਾਂ ਭੇਟ ਕਰਕੇ ਬੇਨਤੀ ਕੀਤੀ, ਮਹਾਰਾਜ, ਆਪ ਜੀ ਦਾ ਸ਼ੁਕਰ ਹੈ, ਆਪ ਜੀ ਨੇ ਮੇਰੀ ਸਹਾਇਤਾ ਕਰਕੇ ਮੈਨੂੰ ਰਾਜ ਬਖਸ਼ਿਆ। ਜਦੋਂ ਬਹਾਦਰ ਸ਼ਾਹ ਨੇ, ਉਸ ਦੀ ਬੇਗਮ ਨੇ, ਉਸ ਦੇ ਲੋਅ ਲਸ਼ਕਰ ਨੇ ਕਲਗੀਧਰ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮੱਥਾ ਟੇਕਿਆ ਤਾਂ ਕਲਗੀਧਰ ਮਹਾਰਾਜ ਜੀ ਹੱਸ ਪਏ। ਤਾਂ ਬਹਾਦਰ ਸ਼ਾਹ ਕਹਿਣ ਲੱਗਾ, ਮਹਾਰਾਜ, ਮੈਂ ਰਾਜਿਆਂ ਦੇ ਘਰੇ ਜਨਮਿਆ ਪਲਿਆ, ਮੈਨੂੰ ਮੱਥਾ ਟੇਕਣਾ ਨਹੀਂ ਆਂਦਾ। ਮਹਾਰਾਜ, ਕੀ ਮੇਰੇ ਕੋਲੋਂ ਮੱਥਾ ਟੇਕਣ ਵੇਲੇ ਕੋਈ ਗਲਤੀ ਹੋ ਗਈ? ਤਾਂ ਕਲਗੀਧਰ ਮਹਾਰਾਜ ਕਹਿੰਦੇ, ਨਹੀਂ। ਤਾਂ ਫਿਰ ਬਹਾਦਰ ਸ਼ਾਹ ਕਹਿੰਦਾ, ਮਹਾਰਾਜ, ਤੁਸੀਂ ਹੱਸੇ ਕਿਉਂ? ਜਦੋਂ ਮੈਂ ਮੱਥਾ ਟੇਕਿਆ, ਤੁਸੀਂ ਹੱਸੇ ਕਿਉਂ? ਤਾਂ ਕਲਗੀਧਰ ਮਹਾਰਾਜ ਕਹਿੰਦੇ, ਸਾਨੂੰ ਕੋਈ ਗੱਲ ਚੇਤੇ ਆ ਗਈ। ਤਾਂ ਬਹਾਦਰ ਸ਼ਾਹ ਕਹਿੰਦਾ, ਮਹਾਰਾਜ, ਕਿਹੜੀ ਗੱਲ ਚੇਤੇ ਆ ਗਈ? ਤਾਂ ਕਲਗੀਧਰ ਮਹਾਰਾਜ ਕਹਿੰਦੇ, ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਵੇਲੇ ਇੱਕ ਭਾਣਾ ਵਾਪਰਿਆ ਸੀ, ਸਾਨੂੰ ਉਹ ਗੱਲ ਚੇਤੇ ਆ ਗਈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਵੇਲੇ ਇੱਕ ਮੁਸਲਮਾਨ ਨੇ ਗੁਰੂ ਸਾਹਿਬ ਜੀ ਦੀ ਇੱਕ ਦਿਨ ਸੇਵਾ ਕੀਤੀ ਸੀ ਤੇ ਇੱਕ ਦਿਨ ਦੀ ਸੇਵਾ ਬਦਲੇ ਉਸਨੇ ਗੁਰੂ ਸਾਹਿਬ ਜੀ ਤੋਂ ਪਿਆਰ ਮੰਗ ਲਿਆ। ਬਹਾਦਰ ਸ਼ਾਹ, ਤੈਨੂੰ ਇਹ ਪਤਾ ਹੈ ਵੀ ਉਸ ਨੂੰ ਇੱਕ ਦਿਨ ਦੀ ਸੇਵਾ ਬਦਲੇ ਕੀ ਮਿਲਿਆ? ਉਸ ਦਾ ਦੁੱਖ ਦਲਿੱਦਰ ਉਸੀ ਜਨਮ ਵਿੱਚ ਕਟਿਆ ਗਿਆ। ਤੇ ਕਲਗੀਧਰ ਮਹਾਰਾਜ ਜੀ ਕਹਿੰਦੇ, ਬਹਾਦਰ ਸ਼ਾਹ, ਉਸ ਨੂਰਾ ਮੁਸਲਮਾਨ ਨੂੰ ਗੁਰੂ ਰਾਮਦਾਸ ਸਾਹਿਬ ਜੀ ਨੇ ਕਿਹਾ ਸੀ ਵੀ ਤੇਰੀ ਇੱਕ ਦਿਨ ਦੀ ਸੇਵਾ ਪ੍ਰਵਾਨ ਹੁੰਦੀ ਹੈ, ਤੇਰੇ ਦੁੱਖ ਦਲਿੱਦਰ ਕੱਟੇ ਜਾਣਗੇ ਤੇ ਤੇਰੀ ਇੱਕ ਦਿਨ ਦੀ ਸੇਵਾ ਬਦਲੇ ਤੈਨੂੰ ਰਾਜ ਵੀ ਮਿਲੇਗਾ। ਮਹਾਰਾਜ ਕਹਿੰਦੇ, ਬਹਾਦਰ ਸ਼ਾਹ, ਉਸ ਤੋਂ ਬਾਅਦ ਪਤਾ ਹੈ ਕੀ ਹੋਇਆ? ਤਾਂ ਬਹਾਦਰ ਸ਼ਾਹ ਕਹਿੰਦਾ, ਕੀ ਮਹਾਰਾਜ, ਕੀ ਹੋਇਆ? ਨੂਰਾ ਮੁਸਲਮਾਨ ਵਾਪਿਸ ਮੁੜ ਆਇਆ, ਕਹਿੰਦਾ, ਮਹਾਰਾਜ, ਮੇਰੀ ਖੋਤੀ ਦਾ ਵੀ ਭਲਾ ਕਰੋ। ਮੇਰੀ ਖੋਤੀ ਨੇ ਮੇਰੀ ਮਦਦ ਕੀਤੀ ਹੈ, ਭਾਰ ਢੋ ਢੋ ਕੇ ਉਸਨੇ ਮੇਰੇ ਬੱਚੇ ਪਾਲੇ ਨੇ। ਮਹਾਰਾਜ, ਕਿਰਪਾ ਕਰਕੇ ਮੇਰੇ ਜਾਨਵਰ ਦਾ ਵੀ ਭਲਾ ਕਰੋ। ਤਾਂ ਉਸ ਸਮੇਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਪ੍ਰਸੰਨ ਹੋ ਕੇ ਕਹਿੰਦੇ, ਜਾ, ਤੇਰੀ ਖੋਤੀ ਦਾ ਵੀ ਭਲਾ ਹੋਏਗਾ। ਤਾਂ ਬਹਾਦਰ ਸ਼ਾਹ ਕਹਿਣ ਲੱਗਾ, ਕਲਗੀਧਰ ਮਹਾਰਾਜ ਜੀਓ, ਕੀ ਉਸ ਦਾ ਭਲਾ ਹੋਇਆ?
ਗੁਰੂ ਮਹਾਰਾਜ ਕਹਿੰਦੇ, ਕਿਉਂ ਨਹੀਂ ਹੋਏਗਾ? ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਬਚਨ ਸਨ। ਮਹਾਰਾਜ ਕਹਿੰਦੇ, ਉਸ ਦਾ ਜੀਵਨ ਬੜੇ ਸੁੱਖਾਂ ਨਾਲ ਬਤੀਤ ਹੋਇਆ। ਨੂਰਾ ਮੁਸਲਮਾਨ ਦੀ ਜ਼ਿੰਦਗੀ ਵਿੱਚੋਂ ਦੁੱਖ, ਕਲੇਸ਼, ਪਰੇਸ਼ਾਨੀਆਂ, ਤੰਗੀਆਂ ਕੱਟੀਆਂ ਗਈਆਂ ਤੇ ਉਸਨੇ ਆਪਣਾ ਜੀਵਨ ਸੁੱਖਾਂ ਨਾਲ ਬਤੀਤ ਕੀਤਾ। ਉਸ ਦਾ ਸਰੀਰ ਖਤਮ ਹੋ ਗਿਆ, ਲੇਕਿਨ ਉਸ ਨੂੰ ਫੇਰ ਜਨਮ ਮਿਲਿਆ। ਉਸ ਨੂੰ ਜਨਮ ਬਾਦਸ਼ਾਹ ਦੇ ਘਰੇ ਮਿਲਿਆ ਤੇ ਅੱਜ ਉਹ ਨੂਰਾ ਮੁਸਲਮਾਨ ਸਾਡੇ ਅੱਗੇ ਬੈਠਾ ਹੈ, ਬਹਾਦਰ ਸ਼ਾਹ ਬਣ ਕੇ। ਬਹਾਦਰ ਸ਼ਾਹ ਇਹ ਗੱਲ ਸੁਣ ਕੇ ਕਲਗੀਧਰ ਮਹਾਰਾਜ ਜੀ ਦੇ ਚਰਨਾਂ ਵਿੱਚ ਸੀਸ ਝੁਕਾਉਂਦਾ ਹੈ ਤੇ ਕਹਿੰਦਾ, ਮਹਾਰਾਜ, ਕੀ ਮੈਂ ਹੀ ਹਾਂ ਨੂਰਾ ਮੁਸਲਮਾਨ? ਤਾਂ ਕਲਗੀਧਰ ਮਹਾਰਾਜ ਕਹਿੰਦੇ, ਹਾਂ। ਮਹਾਰਾਜ ਕਹਿੰਦੇ, ਤੈਨੂੰ ਇਸ ਜਨਮ ਦੇ ਵਿੱਚ ਤਾਂ ਰਾਜ ਮਿਲਿਆ ਹੈ ਕਿਉਂਕਿ ਤੂੰ ਇੱਕ ਦਿਨ ਦੀ ਸੇਵਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਕੀਤੀ ਸੀ। ਇਹ ਸੁਣ ਕੇ ਬਹਾਦਰ ਸ਼ਾਹ ਦੀਆਂ ਅੱਖਾਂ ਝੁਕ ਗਈਆਂ। ਉਸਨੇ ਹੱਥ ਜੋੜ ਕੇ ਗੁਰੂ ਸਾਹਿਬ ਜੀ ਦੇ ਸਾਹਮਣੇ ਸਿਰ ਝੁਕਾ ਦਿੱਤਾ। ਬਹਾਦਰ ਸ਼ਾਹ ਫਿਰ ਇੱਕ ਗੱਲ ਹੋਰ ਪੁੱਛਦਾ ਹੈ, ਮਹਾਰਾਜ, ਮੈਂ ਉਸ ਸਮੇਂ ਆਪਣੀ ਖੋਤੀ ਦਾ ਵੀ ਭਲਾ ਮੰਗਿਆ ਸੀ, ਫਿਰ ਮੇਰੀ ਖੋਤੀ ਦਾ ਕੀ ਹੋਇਆ? ਮਹਾਰਾਜ ਕਹਿੰਦੇ, ਬਹਾਦਰ ਸ਼ਾਹ, ਤਾਈਓ ਤਾਂ ਹੱਸੇ ਸੀ, ਬਣਨਾ ਕੀ ਹੈ, ਤੇਰੇ ਨਾਲ ਦੇ ਨਾਲ ਤੇਰੀ ਖੋਤੀ ਦਾ ਵੀ ਭਲਾ ਹੋਇਆ। ਇਸ ਜਨਮ ਦੇ ਵਿੱਚ ਉਹ ਮਹਾਰਾਣੀ ਬਣ ਕੇ, ਤੇਰੀ ਬੇਗਮ ਬਣ ਕੇ ਤੇਰੇ ਨਾਲ ਬੈਠੀ ਹੋਈ ਹੈ। ਜਦੋਂ ਇਹ ਗੱਲ ਉਸ ਦੀ ਬੇਗਮ ਤੇ ਬਹਾਦਰ ਸ਼ਾਹ ਨੇ ਸੁਣੀ, ਉਹ ਕਲਗੀਧਰ ਮਹਾਰਾਜ ਜੀ ਦੇ ਅੱਗੇ ਝੁਕ ਗਏ। ਸਾਧ ਸੰਗਤ ਜੀ, ਗੁਰੂ ਨਾਨਕ ਦੇ ਘਰ ਦੇ ਵਿੱਚ ਜੇ ਕਿਸੇ ਦੀ ਇੱਕ ਦਿਨ ਦੀ ਸੇਵਾ ਵੀ ਪ੍ਰਵਾਨ ਹੋ ਜਾਏ ਨਾ, ਤਾਂ ਪਸ਼ੂਆਂ ਪ੍ਰੇਤਾਂ ਦਾ ਵੀ ਭਲਾ ਹੋ ਜਾਂਦਾ ਹੈ। ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਪਸੂ ਪਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੈ। ਨਾਨਕ ਦਾਸ ਤੇਰੀ ਸਰਨਾਈ, ਸਦਾ ਸਦਾ ਬਲਿਹਾਰੈ। ਸਾਧ ਸੰਗਤ ਜੀ, ਗੁਰੂ ਮਹਾਰਾਜ ਕਹਿੰਦੇ ਨੇ, ਪ੍ਰਮਾਤਮਾ ਪਸ਼ੂ ਸੁਭਾਅ ਬੰਦਿਆਂ ਨੂੰ ਵੀ ਅਤੇ ਮਹਾਂਮੂਰਖਾਂ ਨੂੰ ਵੀ ਤਾਰ ਦਿੰਦਾ ਹੈ। ਬੜੇ ਬੜੇ ਕਠੋਰ ਚਿੱਤ ਮਨੁੱਖਾਂ ਨੂੰ ਵੀ ਇਸ ਸੰਸਾਰ ਸਮੁੰਦਰ ਤੋਂ ਪਾਰ ਲਗਾ ਦਿੰਦਾ ਹੈ। ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਨਾਮ ਪਦਾਰਥ ਪਾਈਐ, ਅਚਿੰਤ ਵਸੈ ਮਨ ਆਏ। ਜਨਮ ਮਰਨ ਦੁਖ ਕਟਿਐ, ਹਉਮੈ ਮਮਤਾ ਜਾਏ। ਉੱਤਮ ਪਦਵੀ ਪਾਈਐ, ਸੱਚੇ ਰਹੈ ਸਮਾਏ। ਨਾਨਕ ਪੂਰਬ ਜਿਨ ਕਉ ਲਿਖਿਆ, ਤਿਨਾ ਸਤਿਗੁਰ ਮਿਲਿਆ ਆਏ। ਸਾਧ ਸੰਗਤ ਜੀ, ਗੁਰੂ ਮਹਾਰਾਜ ਕਹਿੰਦੇ ਨੇ, ਜੇ ਮਨੁੱਖ ਮਨ ਟਿਕਾ ਕੇ ਆਪਣੇ ਮਨ ਨੂੰ ਟਿਕਾ ਕੇ ਗੁਰੂ ਮਹਾਰਾਜ ਜੀ ਦੀ ਦੱਸੀ ਹੋਈ ਕਾਰ ਨੂੰ ਕਰਦਾ ਹੈ, ਤਾਂ ਉਸ ਦੀ ਸੇਵਾ ਜ਼ਰੂਰ ਸਫਲ ਹੁੰਦੀ ਹੈ, ਜ਼ਰੂਰ ਫਲ ਦਿੰਦੀ ਹੈ ਤੇ ਇਸ ਤਰ੍ਹਾਂ ਉਸ ਮਨੁੱਖ ਨੂੰ ਨਾਮ ਧਨ ਮਿਲ ਜਾਂਦਾ ਹੈ ਤੇ ਚਿੰਤਾ ਤੋਂ ਰਹਿਤ ਪ੍ਰਭੂ ਉਸ ਦੇ ਮਨ ਵਿੱਚ ਆ ਵਸਦਾ ਹੈ ਤੇ ਇਹ ਸਾਰੀ ਉਮਰ ਦਾ ਦੁੱਖ ਕੱਟਿਆ ਜਾਂਦਾ ਹੈ ਤੇ ਹਉਮੈ ਮਮਤਾ ਦੂਰ ਹੋ ਜਾਂਦੀ ਹੈ ਤੇ ਇੰਜ ਵੱਡਾ ਰੁਤਬਾ ਮਿਲਦਾ ਹੈ। ਮਨੁੱਖ ਸੱਚੇ ਹਰੀ ਵਿੱਚ ਸਮਾਇਆ ਰਹਿੰਦਾ ਹੈ। ਸਾਧ ਸੰਗਤ ਜੀ, ਅਸੀਂ ਸਾਰੇ ਸੇਵਾ ਕਰਦੇ ਹਾਂ। ਗੁਰੂ ਸਾਹਿਬ ਜੀ ਦੀ ਸੇਵਾ ਕਰਨ ਵਾਲੇ ਬਹੁਤ ਨੇ, ਲੇਕਿਨ ਸਾਰਿਆਂ ਦੇ ਮਨ ਦੇ ਹਾਲਾਤ ਵੱਖਰੇ ਵੱਖਰੇ ਨੇ। ਕੋਈ ਕਿਸੇ ਮਨੋਰਥ ਵਾਸਤੇ ਕਰਦਾ ਹੈ, ਕੋਈ ਦਿਖਾਵੇ ਵਾਸਤੇ ਕਰਦਾ ਹੈ ਤੇ ਕੋਈ ਨਿਸ਼ਕਾਮ ਹੋ ਕੇ ਕਰਦਾ ਹੈ। ਸਾਧ ਸੰਗਤ ਜੀ, ਸਭ ਤੋਂ ਵੱਡਾ ਫਲ ਉਸੇ ਨੂੰ ਮਿਲਣਾ ਹੈ ਤੇ ਗੁਰੂ ਸਾਹਿਬ ਜੀ ਵੀ ਉਸੇ ਤੇ ਪ੍ਰਸੰਨ ਹੁੰਦੇ ਨੇ ਜੋ ਨਿਸ਼ਕਾਮ ਹੋ ਕੇ ਗੁਰੂ ਸਾਹਿਬ ਜੀ ਦੇ ਪ੍ਰੇਮ ਵਿੱਚ ਭਿੱਜ ਕੇ ਸੇਵਾ ਕਰੇ। ਸੇਵਾ ਕਰਦੇ ਹੋਏ ਨਾ ਕੋਈ ਦਿਖਾਵਾ ਕਰੇ ਤੇ ਨਾ ਹੀ ਕਿਸੇ ਮਨੋਰਥ ਨੂੰ ਆਪਣੇ ਮਨ ਵਿੱਚ ਰੱਖੇ ਕਿ ਮੈਨੂੰ ਇਹ ਸੇਵਾ ਕਰਕੇ ਆ ਮਿਲ ਜੇ। ਸਿੱਖ ਦਾ ਫਰਜ਼ ਇਹ ਹੋਣਾ ਚਾਹੀਦਾ ਹੈ, ਉਹ ਸੇਵਾ ਕਰੇ ਕਿ ਉਸ ਨੂੰ ਗੁਰੂ ਸਾਹਿਬ ਜੀ ਦੀ ਖੁਸ਼ੀਆਂ ਮਿਲ ਸਕਣ। ਮਨ ਵਿੱਚ ਸਾਡੇ ਇਹੀ ਭਾਵ ਹੋਵੇ ਕਿ ਅਸੀਂ ਜਦੋਂ ਸੇਵਾ ਕਰੀਏ ਤਾਂ ਗੁਰੂ ਸਾਹਿਬ ਜੀ ਸਾਡੇ ਤੇ ਪ੍ਰਸੰਨ ਹੋਣ। ਸਾਧ ਸੰਗਤ ਜੀ, ਪਰ ਅਸੀਂ ਤਾਂ ਸੇਵਾ ਕਰਨ ਵੇਲੇ ਵੀ ਹੰਕਾਰੇ ਜਾਂਦੇ ਹਾਂ, ਸੇਵਾ ਕਰਨ ਵੇਲੇ ਵੀ ਲੋਕਾਂ ਨਾਲ ਲੜ ਪੈਂਦੇ ਹਾਂ, ਸੇਵਾ ਕਰਨ ਵੇਲੇ ਵੀ ਸਾਡੀ ਹਉਮੈ ਅੱਗੇ ਆ ਜਾਂਦੀ ਹੈ। ਇਹ ਚੀਜ਼ਾਂ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਨੂੰ ਪ੍ਰਵਾਨ ਨਹੀਂ ਹੈ। ਸੇਵਾ ਸਾਡੇ ਮਨ ਨੂੰ ਸਾਧਣ ਵਾਸਤੇ ਹੈ, ਪਰ ਜੇ ਸੇਵਾ ਕਰਕੇ ਹੀ ਸਾਡੇ ਵਿੱਚ ਹਉਮੈ ਆ ਰਹੀ ਹੈ ਤਾਂ ਕੁਝ ਨਾ ਕੁਝ ਅਸੀਂ ਗਲਤ ਕਰ ਰਹੇ ਹਾਂ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਦਾ ਬਚਨ ਹੈ, ਸਤਿਗੁਰ ਕੀ ਸੇਵਾ ਅਤਿ ਸੁਖਾਲੀ, ਜੋ ਇੱਛੇ ਸੋ ਫਲ ਪਾਏ। ਸਤਿਗੁਰੂ ਦੀ ਦੱਸੀ ਸੇਵਾ ਬਹੁਤ ਸੁੱਖ ਦੇਣ ਵਾਲੀ ਹੈ। ਜਿਹੜਾ ਮਨੁੱਖ ਸੇਵਾ ਕਰਦਾ ਹੈ, ਉਹ ਜੋ ਕੁਝ ਇੱਛਾ ਕਰਦਾ ਹੈ, ਉਹੀ ਫਲ ਹਾਸਲ ਕਰ ਲੈਂਦਾ ਹੈ। ਸੋ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੀ ਸੇਵਾ ਸਭ ਤੋਂ ਸੁਖਦਾਈ ਹੈ। ਜੇ ਸਿੱਖ ਪ੍ਰੇਮ ਵਿੱਚ ਭਿੱਜ ਕੇ ਸੇਵਾ ਕਰੇ ਨਾ, ਤਾਂ ਉਹਨੂੰ ਮਨ ਇੱਛੇ ਪਦਾਰਥ ਵੀ ਮਿਲ ਜਾਂਦੇ ਨੇ ਤੇ ਗੁਰੂ ਸਾਹਿਬ ਜੀ ਦੀ ਖੁਸ਼ੀਆਂ ਵੀ ਮਿਲ ਜਾਂਦੀਆਂ ਨੇ। ਜਿਵੇਂ ਨੂਰਾ ਮੁਸਲਮਾਨ ਸਿਰਫ ਇੱਕ ਦਿਨ ਦੀ ਸੇਵਾ ਕਰਕੇ ਇੰਨਾ ਕੁਝ ਲੈ ਗਿਆ, ਉਹਦਾ ਕਾਰਨ ਇਹੀ ਸੀ ਕਿ ਉਸ ਦੇ ਅੰਦਰ ਹਉਮੈ ਨਹੀਂ ਸੀ, ਹੰਕਾਰ ਨਹੀਂ ਸੀ। ਉਹ ਨਿਰਮਲ ਹੋ ਕੇ ਗੁਰੂ ਸਾਹਿਬ ਜੀ ਦੀ ਸੇਵਾ ਕਰਦਾ ਰਿਹਾ, ਭਾਵੇਂ ਉਹਨੇ ਇੱਕ ਦਿਨ ਦੀ ਸੇਵਾ ਕਿਉਂ ਨਾ ਕੀਤੀ ਹੋਵੇ।
ਪਰ ਉਸਨੇ ਇੱਕ ਦਿਨ ਦੀ ਸੇਵਾ ਇਸ ਤਰੀਕੇ ਕੀਤੀ, ਉਹ ਸਾਰਾ ਦਿਨ ਨਿਰਮਲ ਹੋ ਕੇ ਸਿਰਫ ਗੁਰੂ ਸਾਹਿਬ ਜੀ ਦੇ ਪ੍ਰੇਮ ਵਾਸਤੇ ਸਾਰਾ ਦਿਨ ਮਿਹਨਤ ਕਰਦਾ ਰਿਹਾ। ਸਿਰਫ ਉਹ ਚਾਹੁੰਦਾ ਸੀ ਕਿ ਮੈਨੂੰ ਅੰਤ ਵਿੱਚ ਦਿਹਾੜੀ ਦੇ ਬਦਲੇ ਗੁਰੂ ਸਾਹਿਬ ਜੀ ਦਾ ਪ੍ਰੇਮ ਮਿਲ ਜਾਏ। ਸਾਧ ਸੰਗਤ ਜੀ, ਜੇ ਤਾਂ ਅਸੀਂ ਸੇਵਾ ਇਸ ਤਰੀਕੇ ਕਰਾਂਗੇ ਕਿ ਸਾਨੂੰ ਗੁਰੂ ਸਾਹਿਬ ਜੀ ਦਾ ਪ੍ਰੇਮ ਮਿਲੇ, ਤਾਂ ਸਾਧ ਸੰਗਤ ਜੀ, ਸੱਚ ਜਾਣਿਓ, ਜੇ ਸਾਨੂੰ ਗੁਰੂ ਸਾਹਿਬ ਜੀ ਦਾ ਪ੍ਰੇਮ ਮਿਲ ਜਾਂਦਾ ਹੈ, ਜੇ ਸਾਡੀ ਇੱਕ ਦਿਨ ਦੀ ਸੇਵਾ ਪ੍ਰਵਾਨ ਹੋ ਜੇ, ਤਾਂ ਸਾਡੇ ਦੁੱਖ ਕਲੇਸ਼ ਸਭ ਕੱਟੇ ਜਾਣਗੇ ਤੇ ਇਹੋ ਜਿਹੇ ਫਲ ਮਿਲ ਜਾਣਗੇ ਜੋ ਅਸੀਂ ਸੋਚੇ ਵੀ ਨਹੀਂ ਹੋਣਗੇ। ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਜਾ ਕੇ ਭਾਵੇਂ ਭਾਂਡਿਆਂ ਦੀ ਸੇਵਾ ਕਰੋ, ਜੋੜਿਆਂ ਦੀ ਸੇਵਾ ਕਰੋ, ਝਾੜੂ ਮਾਰਨ ਦੀ ਸੇਵਾ ਕਰੋ, ਸਾਫ਼ ਸਫਾਈ ਦੀ ਸੇਵਾ ਕਰੋ, ਗੁਰੂ ਸਾਹਿਬ ਜੀ ਦੇ ਵਸਤਰਾਂ ਦੀ ਸੇਵਾ ਕਰੋ, ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਚਾਦਰਾਂ ਠੀਕ ਕਰਨ ਦੀ ਸੇਵਾ ਕਰੋ, ਕੋਈ ਪੋਚੇ ਮਾਰਨ ਦੀ ਸੇਵਾ ਕਰਦਾ ਹੈ, ਕੋਈ ਨਾਲੀਆਂ ਸਾਫ਼ ਕਰਦਾ ਹੈ, ਕੋਈ ਫਲੱਸ਼ਾਂ ਸਾਫ਼ ਕਰਦਾ ਹੈ, ਕੋਈ ਲੰਗਰ ਵਰਤਾਨ ਦੀ ਸੇਵਾ ਕਰਦਾ ਹੈ, ਕੋਈ ਲੰਗਰ ਬਣਾਉਣ ਦੀ ਸੇਵਾ ਕਰਦਾ ਹੈ। ਸਾਧ ਸੰਗਤ ਜੀ, ਸੇਵਾ ਭਾਵੇਂ ਕੋਈ ਵੀ ਹੋਵੇ, ਗੁਰੂ ਸਾਹਿਬ ਜੀ ਹਰ ਸਿੱਖ ਨੂੰ ਹਰ ਸੇਵਾ ਕਰਦੇ ਹੋਏ ਵੇਖਦੇ ਨੇ। ਮਹਾਰਾਜ ਵੇਖਦੇ ਨੇ ਕਿ ਸੇਵਾ ਕਰਨ ਵੇਲੇ ਕੀ ਉਸਦੇ ਮਨ ਵਿੱਚ ਕੋਈ ਹਉਮੈ ਤਾਂ ਨਹੀਂ, ਕੋਈ ਦਵੈਸ਼ ਤਾਂ ਨਹੀਂ। ਜੇ ਤਾਂ ਸਿੱਖ ਨਿਰਮਲ ਹੋ ਕੇ, ਨਿਸ਼ਕਾਮ ਹੋ ਕੇ ਤੇ ਸਿਰਫ ਗੁਰੂ ਸਾਹਿਬ ਜੀ ਦੇ ਪ੍ਰੇਮ ਨੂੰ ਪਾਉਣ ਵਾਸਤੇ ਸੇਵਾ ਕਰਦਾ ਹੋਵੇ ਨਾ, ਤਾਂ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਅੰਤਰਜਾਮੀ ਨੇ। ਮਹਾਰਾਜ ਸਾਰਿਆਂ ਦੀ ਦਿਲਾਂ ਦੀ ਜਾਣਨ ਵਾਲੇ ਨੇ। ਮਹਾਰਾਜ ਉਸ ਤੇ ਬਹੁਤ ਖੁਸ਼ੀ ਕਰਦੇ ਨੇ। ਸਾਧ ਸੰਗਤ ਜੀ, ਭਾਈ ਮੰਝ ਜੀ, ਜਿਨ੍ਹਾਂ ਨੂੰ ਸੇਵਾ ਕਰਕੇ ਸਭ ਕੁਝ ਮਿਲ ਗਿਆ, ਇਹੋ ਜਿਹੇ ਗੁਰਮੁਖਾਂ ਦੇ ਜੀਵਨ ਤੋਂ ਅਸੀਂ ਸੇਧ ਲਈਏ ਕਿ ਸੇਵਾ ਕਿਸ ਤਰ੍ਹਾਂ ਕਰੀਦੀ ਹੈ। ਸਾਧ ਸੰਗਤ ਜੀ, ਤਾਂ ਹੀ ਸਾਡਾ ਭਲਾ ਹੋ ਸਕਦਾ ਹੈ। ਸਾਧ ਸੰਗਤ ਜੀ, ਅੱਜ ਅਸੀਂ ਇਹ ਕਥਾ ਸਰਵਣ ਕੀਤੀ ਹੈ। ਜਦੋਂ ਵੀ ਅਸੀਂ ਹੁਣ ਗੁਰੂ ਘਰ ਜਾਈਏ ਤਾਂ ਚੇਤੇ ਰੱਖੀਏ ਕਿ ਨੂਰਾ ਮੁਸਲਮਾਨ ਨੇ ਕਿਸ ਤਰ੍ਹਾਂ ਸੇਵਾ ਕੀਤੀ, ਨਿਸ਼ਕਾਮ ਹੋ ਕੇ, ਸਿਰਫ ਗੁਰੂ ਸਾਹਿਬ ਜੀ ਦੇ ਪ੍ਰੇਮ ਵਾਸਤੇ। ਜਦੋਂ ਵੀ ਅਸੀਂ ਸੇਵਾ ਕਰੀਏ ਤਾਂ ਸਾਧ ਸੰਗਤ ਜੀ, ਨਿਸ਼ਕਾਮ ਹੋ ਕੇ ਕਰੀਏ ਤੇ ਆਪਣੇ ਮਨ ਵਿੱਚ ਇਹ ਰੱਖੀਏ ਕਿ ਅਸੀਂ ਅੱਜ ਗੁਰੂ ਸਾਹਿਬ ਜੀ ਦੀ ਖੁਸ਼ੀ ਲੈਣੀ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਸਾਡੀ ਸੇਵਾ ਪ੍ਰਵਾਨ ਹੋਏਗੀ ਤੇ ਗੁਰੂ ਸਾਹਿਬ ਜੀ ਸਾਡੇ ਤੇ ਖੁਸ਼ੀਆਂ ਕਰਨਗੇ। ਸਾਧ ਸੰਗਤ ਜੀ, ਪਰਮੇਸ਼ਰ ਦਾ ਨਾਮ ਜਪਣਾ ਵੀ ਸੇਵਾ ਹੈ। ਜਿਹੜੇ ਹੱਥੀਂ ਸੇਵਾ ਨਹੀਂ ਕਰ ਸਕਦੇ, ਉਹ ਪਰਮੇਸ਼ਰ ਦਾ ਨਾਮ ਜਪੇ।